ਵੀਰੇ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕੋਟ ਫੱਤਾ ਤੇ ਜ਼ਿਲ੍ਹਾ ਬਠਿੰਡਾ, ਜਮਾ ਰੋਡ ਦੇ ਉੱਪਰ ਬਾਈ ਜੀ ਪਿੰਡ ਰਹਿ ਗਿਆ। ਬਾਈ ਪਰਮੀ ਦੇ ਘਰੋਂ ਵੀਡੀਓ ਆ ਦੋਸਤੋ। ਕੋਈ ਵਪਾਰ ਦਾ ਕੰਮ ਨਹੀਂ, ਇੱਕ ਜਮਾ ਘਰੇਲੂ ਪਸ਼ੂ ਪਾਲਕ ਆ। ਆਹ ਦੇਖ ਲਓ ਇੱਧਰ ਮਾਤਾ ਵਰਗੇ ਦੂਸਰੇ ਪਸ਼ੂਆਂ ਨੂੰ ਨਵਾਈ ਨਵੂਈ ਜਾਂਦੇ ਆ। ਤੇ ਬਾਈ ਨੇ ਆਹ ਤੀਸਰਾ ਸੂਆ ਗਾਂ ਸੇਲ ਕਰਨੀ ਆ। ਕਿੰਨੇ ਕੁ ਦਿਨਾਂ ਦੀ ਹਜੇ ਕੱਚੀ ਆ, ਕੀ ਮੁੱਲ ਰਹੂ, ਵੀਡੀਓ ਦੇ ਵਿੱਚ ਮੁੱਲ ਕਰਾ ਦਾਂਗੇ। 25 ਤਰੀਕ ਛੇਵਾਂ ਮਹੀਨਾ 2000 ਬਾਈ ਜੀ 25 ਦੀ ਵੀਡੀਓ ਆ। ਆ ਜਾ ਬਾਈ ਪਰਮੀ, ਸਾਹਮਣੇ ਆ ਜਾ ਵੀਡੀਓ ਦੇ। ਹੋਰ ਵੀਰੇ ਕੀ ਹਾਲ ਆ ਜੀ?
ਹਾਂ, ਠੀਕ ਹੈ ਬਈ।
ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 77195 38360।
ਵੀਡੀਓ ਦੇ ਹੇਠਾਂ ਬਾਈ ਦਾ ਨੰਬਰ ਚੱਲੀ ਜਾਂਦਾ। ਤੇ ਕਿੰਨਵਾਂ ਸੂਆ ਬਾਈ ਪਰਮੀ ਗਾਂ ਤੇ?
ਬਈ ਤੀਜੇ ਸੂਏ ਸੂਣਾ ਹੁਣ ਇਹਨੇ।
ਤੀਜੇ ਸੂਏ ਸੂਣਾ।
ਸੂਣਾ, ਹਾਂ।
ਤੇਰੇ ਕੋਲੇ ਸਹੀ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਇਹਨੇ ਬਈ 21.5 ਕਿਲੋ ਦੁੱਧ ਦਿੱਤਾ ਆਪਾਂ ਨੂੰ।
20 ਤੋਂ ਪਲੱਸ ਪਲੱਸ ਸੀਗੀ ਬਸ, 20 ਤੋਂ ਉੱਤੇ ਉੱਤੇ ਸੀ, 20.5 21 ਜਿੰਨਾ ਵੀ ਉਹ ਤੁਸੀਂ ਮੰਨ ਲਿਓ।
20 ਤੋਂ ਪਲੱਸ ਆ।
ਤੋਰ ਕੇ ਆਪਾਂ ਚੈੱਕ ਕਰਾ ਦਿੰਦੇ ਆ। ਇਹਨੂੰ ਖੋਲ ਲਾ ਬਾਈ। ਅੱਜ ਕਿੰਨੇ ਦਿਨ ਰਹਿ ਗਏ ਤੇ ਸੂਣ ਦੇ?
ਹੋਰ ਇਹ ਵੀ 7-8 ਦਿਨ ਪਏ ਆ ਇਹ।
7-8 ਦਿਨ ਪਏ ਆ।
ਹਾਂ ਹਾਂ,
ਆਹ ਦੋਸਤੋ ਤੁਹਾਨੂੰ ਆਪਾਂ ਤੋਰ ਕੇ ਬਈ ਚੈੱਕ ਕਰਾ ਦਿੰਦੇ ਆ। ਮੁੱਲ ਜਿਹੜਾ ਵੀਡੀਓ ਦੇ ਵਿੱਚ ਕਰਾ ਦਾਂਗੇ, ਜਾਇਜ਼ ਮੁੱਲ ਕਰਾਵਾਂਗੇ। ਬਾਕੀ ਦੋਸਤੋ ਤੁਹਾਨੂੰ ਆਪਾਂ ਤੋਰ ਕੇ ਚੈੱਕ ਕਰਾ ਦਿੰਦੇ ਆ। ਆਰਡਰ ਦੇਖ ਲਓ ਤੁਸੀਂ, ਥੋੜਾ ਜਿਹਾ ਢਿੱਲਾਪਣ ਜ਼ਰੂਰ ਰੱਖਦੀ ਆ।
ਉਰੇ ਨੂੰ ਕਰ ਲਾ, ਉਰੇ ਨੂੰ ਪਰਾਂ ਤਿਲਕਦਾ।
ਤੇ ਸੂਆ ਤੀਸਰਾ, ਦੁੱਧ ਦੇ ਹਿਸਾਬ ਨਾਲ ਦੋਸਤੋ ਵਧੀਆ ਭਾਂਡਾ ਹੈਗਾ। ਤੇ ਬਾਈ ਹਫਤਾ ਰਹਿ ਗਿਆ ਹਨਾ, ਹਫਤਾ ਇਹਦਾ ਸੂਣ ਦਾ ਪਿਆ।
ਹਾਂ ਬਈ, ਹਫਤਾ ਰਹਿ ਗਿਆ।
ਆਹ ਦੇਖ ਲਓ, ਲੈ ਚੱਲ ਬਾਈ। ਆਹ ਤੁਹਾਨੂੰ ਮੈਂ ਨਿਰਾਲੀ ਤੋਰ ਕੇ ਦਿਖਾ ਦਿੰਦਾ। ਪਸ਼ੂਆਂ 'ਚ ਪੂਰੀ ਜੱਜਮੈਂਟ ਬੰਦੇ ਨੂੰ ਕਈ ਵਾਰੀ ਨਹੀਂ ਆਉਂਦੀ। ਮੋੜ ਲਿਆ ਬਾਈ, ਮੋੜ ਲਿਆ ਵੀਰੇ, ਮੋੜ ਲਿਆ। ਹਾਂ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ।
ਬੋਝ ਕੇ ਇੱਥੇ ਅੰਦਰ ਬਾੜੀ ਚੰਗਾ ਓਏ।
ਆਹ ਦੇਖੋ ਬਾਈ, ਬਾਕੀ ਮੁੱਲ ਆ ਜਿਹੜਾ ਉਹ ਆਪਾਂ ਬਾਈ ਤੋਂ ਕਨਫਰਮ ਕਰਾ ਦਿੰਨੇ ਆ। ਆ ਜਾ ਵੀਰੇ। ਤੇ ਬਾਈ ਜਾਇਜ਼ ਮੁੱਲ ਕੀ ਕਰਦਾ ਪਰਮੀ ਇਹਦਾ ਵੀਰੇ?
75,000 ਰੁਪਏ।
75,000।
ਹਾਂ,
ਕੋਈ ਮਾਨ ਤਾਨ ਛੋਟ ਛੱਪਾ ਮੌਕੇ ਤੇ? ਕੋਈ ਮੌਕੇ ਤੇ ਹੋ ਜੂ।
ਮੌਕੇ ਤੇ ਮਾੜਾ ਮੋਟਾ ਹੋ ਜਾਊ ਬਾਈ। ਹਾਂ, ਦੁੱਧ ਦੀ ਗਾਰੰਟੀ ਹੋਊ ਆਪਣੀ ਬਾਈ।
ਦੁੱਧ ਦੀ 20 ਤੋਂ ਪਾਰ ਪਾਰ ਦਊਗੀ, ਜਿਹੜੇ ਹਿਸਾਬ ਨਾਲ ਗਰਮੀ ਆ।
ਹਾਂ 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 ਹਾਂ।
ਗਰਮੀ ਦੇ ਵਿੱਚ ਬਾਈ ਕਹਿੰਦਾ ਦੁੱਧ ਦੀ ਆਪਾਂ ਗਾਰੰਟੀ ਲੈ ਲਾਂਗੇ 20 ਕਿਲੋ ਦੀ ਜਮਾ। ਤੇ 75,000 ਰੁਪਇਆ ਦੋਸਤੋ ਮੁੱਲ ਆ, ਪਿੰਡ ਕੋਟ ਫੱਤਾ, ਜ਼ਿਲ੍ਹਾ ਬਠਿੰਡਾ। ਵੀਡੀਓ ਦੇ ਹੇਠਾਂ ਬਾਈ ਦਾ ਨੰਬਰ ਚੱਲੀ ਜਾਂਦਾ। ਘਰ ਦੀ ਬਾਈ ਕਹਿੰਦਾ ਆਪਣੀ ਇਹ ਜੰਮੀ ਪਲੀ ਹੋਈ ਆ। ਤੇ ਬਾਕੀ ਆ ਤੁਸੀਂ ਦੂਸਰੇ ਪਸ਼ੂ ਦੇਖ ਲਓ। ਜਿਹੜੇ ਭਰਾ ਨੂੰ ਫਿੱਟ ਆਊ ਕੋਲੇ ਆ ਜਾਓ, ਤਸੱਲੀ ਕਰਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।